ਇਹ ਛੱਡਾਂਗੇ ਤੇ ਪੰਜ ਕਬੂਤਰੀਆਂ ਛੱਡਾਂਗੇ। ਵਾਹਵਾ ਦਿਨਾਂ ਛੱਡਣੇ ਆ, ਮਤਲਬ ਹਫ਼ਤਾ ਹੀ ਹੋ ਗਿਆ ਫੇਰ ਸਾਲਿਆਂ ਨੂੰ ਬੰਦ ਪਿਆਂ ਨੂੰ। ਤੇ ਕੋਈ ਪਾਣੀ ਪੂਣੀ ਤੇ ਨਹੀਂਗਾ, ਊਂ ਹੀ ਛੱਡਣੇ ਆ। ਗਿਆ ਜੀ ਇੱਕ। ਕਬੂਤਰੀ ਗਈ, ਦੂਜੀ ਵੀ ਜੀ। ਚੱਲ ਤੀਜੀ ਵੀ। ਚੱਲ ਚੌਥੀ। ਆਇਆ ਨੇੜੇ ਹੋ ਜਾ। ਆਹ ਤਿਤਲੀ ਆ। ਪੰਜ ਹੋ ਗਏ ਜੀ। ਹੁਣ ਆ ਗਈ ਕਬੂਤਰਾਂ ਦੀ ਵਾਰੀ। ਚੱਲ ਬਈ ਲਾਲ ਚੀਨਿਆ ਤੂੰ। ਥੱਪੇ ਮਾਰਦੇ ਆ। ਚੱਲ ਵੀ ਖੱਟੀਆਂ ਵਾਲਿਆ, ਪੂਛ ਵਾਲਿਆ। ਇਹ ਬਹਿ ਗਿਆ ਜੀ, ਉੱਡ ਜੂਗਾ। ਚੱਲ ਪੂਛ ਵਾਲਿਆ ਫੇਰ ਕਾ ਸਰਿਆ। ਕੰਡ ਕਾਂਦ ਵਾਲਾ। ਕੱਲੀ ਕਾਂਦ ਵਾਲਾ। ਲਓ ਜੀ, ਪੂਛ ਵਾਲਾ ਵੀ ਗਿਆ, ਕਾਲੀ ਵਾਲਾ। ਖੜ ਜਾ। ਦੋਵੇਂ ਟੂਸੇ ਕਾਲੇ, ਟਵਈ ਲਾਲ। 11 ਹੋ ਗਏ ਜੀ ਪੂਰੇ।
ਲਓ ਜੀ ਮਿੱਤਰੋ, 12ਵਾਂ ਬੱਚਾ ਵੀ ਛੱਡ ਦਈਏ। ਕਿੰਨੇ ਕੁ ਦਿਨ ਤਾੜੀ ਰੱਖਾਂਗੇ? ਮੈਂ ਯਾਰ ਬੱਦਲ ਜਿਹਾ ਉੱਚਾ ਜਾਂਦਾ ਹੈ ਨਾ, ਕਿੰਨੇ ਕੁ ਦਿਨ ਤਾੜੀ ਰੱਖਾਂਗੇ ਯਾਰ, ਛੱਡਣਾ ਹੀ ਪੈਣਾ ਇੱਕ ਦਿਨ ਤਾਂ ਨਾ। ਚੱਲ ਝੋਟਿਆ, ਬਹਿ ਜਾ ਛੇਰੀ ਤੇ ਕੇਰਾਂ ਜਾ ਕੇ। ਛੇਤਰੀ ਤੇ ਆਣਾ ਚੰਗਾ ਪਹਿਲਾਂ, ਸਿੱਧਾ ਨਾ ਜਾ ਵੜੀ ਕਿਤੇ। ਚੱਕੋ ਜੀ, ਬਾਹਲਾ ਮਿੰਟ ਦੋ ਨਹੀਂ ਬਹਿਣਾ, ਆਪਦੀ ਆਪ ਹੀ ਉੱਡੇ ਜਾਣਾ ਇਹਨੇ। ਲੈ ਬੈਠੇ 3-4 ਸਕਿੰਟ ਆ। ਓਕੇ ਹੋ ਗਿਆ ਜੀ, ਬੱਚਾ ਵੀ ਗਿਆ, 12 ਹੋ ਗਏ ਜੀ ਟੋਟਲ। ਆ ਆਉਂਦਾ। ਰਲ ਗਿਆ ਜੀ ਕਬੂਤਰਾਂ ਨਾਲ। ਹੋ ਗਿਆ। ਆ ਗਿਆ ਜੀ ਕੋਚ ਸਾਹਿਬ ਵੀ। ਕੀ ਹੋ ਗਿਆ ਕੋਚ ਸਾਹਿਬ?
ਉਹ ਆਪਾਂ ਉਹਦੇ ਮੋਟਰਸਾਈਕਲ ਵਾਸਤੇ।
ਮੋਟਰਸਾਈਕਲ ਡਿੱਗ ਪਿਆ?
ਹੋਰ।
ਕਿੰਨੇ ਦਿਨ ਹੋ ਗਏ?
ਹੋ ਗਏ 10 ਦਿਨ।
10 ਦਿਨ ਹੋ ਗਏ ਮੁੰਡਾ ਮੋਟਰਸਾਈਕਲ ਡਿੱਗ ਪਿਆ।
ਗੋਲੀਆਂ ਮੈਂ ਵੀ ਨਹੀਂ ਖਾਣੀਆਂ।
ਉਹ ਸੱਟ ਜਿਹੀ ਵੱਜੀ ਇਹਦੇ ਇੱਕ ਥਾਂ ਤੇ।
ਝੱਗ ਪਾ ਦਿੱਤੇ ਹਾਈਡਰੋਜਨ।
ਹਾਈਡਰੋਜਨ ਪਾਈ ਹੈ, ਕਹਿੰਦਾ ਸਾਫ਼ ਹੋ ਜਾਊਗਾ।
ਤੇ ਦਵਾਈ ਨਹੀਂ ਲੈਂਦਾ ਗਾ।
ਹਾਂ, ਕਾਹਤੋਂ ਨਹੀਂ ਲੈਂਦਾ?
ਮੈਂ ਹੀ ਬਚਾਉਣਾ ਇਹ।
ਇਹ ਅੜੀ ਆ?
ਸੁੱਕਾ ਹੀ, ਹਾਂ।
ਅੜੀ ਹੋ ਗਈ।
ਇਹਦੀ ਵੀ ਅੜੀ ਤੇ ਮੇਰੀ ਵੀ ਅੜੀ ਏ।
ਇਹ ਕਹਿੰਦਾ ਆਰਾਮ ਨਹੀਂ ਹੋਣਾ, ਤੇਰੀ ਅੜੀ ਮੈਂ ਸੂਲ ਕਰਕੇ ਤੂੰ।
ਹਾਂ, ਮੇਰੀ ਅੜੀ ਆ, ਸੁੱਕਾ ਹੀ ਕਰਨਾ ਇਹਨੂੰ ਮੈਂ।
ਠੀਕ ਆ।
ਮੈਂ ਲੈਂਦਾ ਹੀ ਨਹੀਂ ਦਵਾਈ ਮਾੜੇ ਮੋਟੇ ਜ਼ਖਮ ਤੇ।
ਠੀਕ ਆ। ਇਹ ਲੱਤ ਵੱਢੀ ਆ ਫੇਰ ਹੀ ਲੈਣੀ ਦਵਾਈ ਐ।
ਫੇਰ ਹੀ ਲੈਵਾਂ ਖਰੌੜੀ।
ਖਰੌੜੀ ਫਿਰ ਦਵਾਈ ਨਹੀਂ ਕੰਮ ਕਰਦੀ, ਫਿਰ ਖਰੌੜੀ ਕੰਮ ਕਰਦੀ ਆ ਨਾ।
ਹਾਂ, ਖਰੌੜੀ ਕਰਦੇ ਯਾਰ, ਪੈਸੇ ਲਾਉਣੇ ਆ।
ਫਿਰਦੇ ਆ।
ਹੂੰ, ਧੋਲ ਕੇ ਪੈਰ ਹੁਣ।
ਪਿਆ ਰਹਿਣ ਦੇ ਜੀ, ਧੋਣ ਦੀ ਛੇਤੀ ਕਾਹਲੀ ਲੱਗ ਗਈ ਤੈਨੂੰ।
ਓਏ ਦੁਬਾਰਾ ਪਾਵਾਂਗੇ ਧੋ ਕੇ ਮਾੜੀ ਜਿਹੀ, ਤੂੰ ਗਲਤ ਪਾਈ ਆ।
ਨਹੀਂ। ਆ ਫਿਰਦੇ ਜੀ ਦੋ ਦਾ। ਬਾਕੀ ਇੱਕ ਤਿੰਨ ਚਾਰ ਆ ਚੱਲੇ, ਉੱਚੇ ਹੀ ਆ ਸਾਰੇ। ਹੋਰ ਸੁਣਾ ਕੋਈ ਨਵੀਂ ਤਾਜ਼ੀ, ਹੋਰ ਸੁਣਾ ਕੋਈ ਨਵੀਂ ਤਾਜ਼ੀ।
ਐ ਪਾਈ ਦੀ ਹੁੰਦੀ ਇੱਧਰ ਵੇਖ, ਆਹ ਮੱਖੀ ਆ ਗਈ।
ਮਾਰਦੀ ਕਿ ਨਹੀਂ ਪਰੇ ਚੱਕ ਜ਼ਖਮ ਨੂੰ।
ਸੁਣਾ ਗੱਲਬਾਤ।
ਹਾਏ।
ਕੀ ਹੋ ਗਿਆ?
ਆਹ ਹੁਣ ਮੱਚੀ, ਅੱਗੇ ਨਹੀਂ ਮੱਚੀ।
ਐਂ ਗੱਲ ਕਰਦਾ ਏ?
ਪੀੜ ਜਾਂਦੀ ਆ।
ਨਹੀਂ ਮੱਚੀ ਹੁਣ ਅੱਖਾਂ ਮੀਚਦਾ।
ਚੰਗਿਆੜ ਕਢਾਉਂਦੀ ਆ। ਚੰਗਿਆੜ
ਕਚੀਚੀ ਲਈ ਜਾਂਦੇ ਪੂਰੀ ਹਨਾ।
ਚੰਗਿਆੜ ਕਢਾਉਂਦੀ ਆ।
ਮਿੱਤਰੋ, ਬਹਿ ਗਿਆ ਇੱਕ ਕਬੂਤਰ ਹੋਰ।
ਇਹ ਬੋਣੀ ਹੋ ਗਈ ਟਾਈਮ 11 ਕੁ ਵਜੇ ਬੋਣੀ ਹੋਈ।
11:30 ਵਜੇ, 11:34 ਤੇ ਕਾਂਤ ਵਾਲਾ
ਇਹ ਉਹ ਲੱਗੇ ਕਬੂਤਰ ਉੱਪਰ ਹੱਥ ਰੱਖ ਲਗੇ।
ਕੋਈ ਹਿਸਾਬ ਲਾਉਂਦਾ
ਹਾਂ।
ਮੈਂ ਲੜਾ। ਓਏ ਉਰਲੇ ਪਾਸੇ ਕਰ ਖਤਾ ਚੜਾਇਆ ਇਹਨੂੰ, ਤੈਨੂੰ ਉਹ ਵੀ ਉਡਾ ਦੇਣਾ ਇਹਨੇ। ਪਹਿਲੀ ਗੱਲ ਤਾਂ ਕੀ ਆਖੋ ਜੀ,
ਪਾਣੀ ਦਾ
ਤੜਦਾ ਨਹੀਂ ਮੈਨੂੰ ਲੱਗਦਾ ਤੇਰੇ ਤੋਂ ਦੀਂਦਾ ਕਿ ਤਾੜ ਦੇਗਾ
ਪਾਣੀ ਵੀ ਮੂੰਹ ਪਾ ਇਹ ਵੀ ਫੜਿਆ ਜਾ।
ਹੈ ਤਗੜਾ ਤਾੜ ਦੇਗਾ ਤਾਂ ਵੇਹਣੇ ਆ, ਵੇਹਣੇ ਆ, ਵੇਹਣੇ ਆ। ਲਓ ਜੀ, ਤਾੜਤਾ ਜੀ, ਔਖਾ ਹੀ ਤੜਿਆ, ਤਾੜਤਾ।
ਮੇਰੀ ਕਿਹੜੀ ਗਲਤੀ ਆ? ਭਾਈ ਬਣ ਜਾਂਦਾ ਮੈਂ ਨਾ।
ਉਹ ਉਹਨਾਂ ਨੇ ਉਹ ਤਾਂ ਤੜਿਆ ਨਹੀਂ ਬੰਦੇ ਤੋਂ।
ਹਾਂ।
ਆ ਬੰਦਾ ਸ਼ਿਕਾਰੀ ਬਣਦਾ ਤੇ ਬਣਿਆ ਨਹੀਂ ਪਿਆ ਇਹ ਤੋਂ।
ਉਂਝਾ ਪੜ ਦੂੰਗਾ ਮੈਂ ਤਾਂ ਕਹਿ ਦੇਣਾ। ਨਹੀਂ ਬੜਾ ਨਾ ਹੋ ਰਿਹਾ ਮੈਂ ਪਾਣੀ ਵਿਖਾ ਕੇ ਵਿੱਚ ਪਾਉਂਦਾ।
ਲਓ ਜੀ, ਕਿਵੇਂ ਵੇਖ ਜਾਨਵਰ।
ਆਹ ਫਿਰਦੇ ਆ, ਇੱਕ ਹੋਰ ਪੈ ਗਈ ਆ ਓਏ।
ਹਾਂ, ਕਬੂਤਰੀ ਬਹਿ ਗਈ।
ਬਗਲ ਵਾਲੀ ਆਹ ਦੋ ਤਿੰਨ ਉੱਡੀ ਆ।
ਕਾਲੀ ਬਗਲ ਵਾਲੀ। ਬਾਕੀ ਹਜੇ ਨਹੀਂ ਨਾ।
ਚੱਕਰ ਮਾਰ ਕੇ ਫੇਰ 12 ਵਜੇ ਨੂੰ ਚੱਕਰ ਮਾਰ ਗਏ ਆ।
ਹਾਂ, 9-10 ਫਿਰਦੇ ਅਜੇ, 12 ਵੱਜ ਗਏ।
ਹੁਣ 1 ਵਜੇ ਉਤਰਨਗੇ, 1 ਵਜੇ ਆਉਣਗੇ, ਇੱਕ ਘੰਟਾ ਲਾਉਣਗੇ ਤਾਂ ਘੰਟੇ ਤੋਂ ਉਤਰਨਗੇ 1 ਵਜੇ।
ਕਿੰਨੇ ਵਜੇ? 12 ਵਜੇ ਚੱਕਰ ਮਾਰੇ, ਹੁਣ ਕਿੰਨੇ ਵਜੇ ਆਉਣਗੇ? 1 ਵਜੇ ਆ ਕੇ ਫੇਰ ਕੀ ਕਰਨਗੇ?
1 ਵਜੇ ਜਿਹੜਾ ਬਹਿੰਦਾ ਆ ਉਹ ਬਹਿ ਜਾਊਗਾ, ਜਿਹਨੇ ਮੁੜਨਾ ਆ ਉਹ ਮੁੜ ਜਾਊਗਾ।
ਫੇਰ ਕਿੰਨੇ ਵਜੇ ਆਉਣਗੇ ਉੱਥੋਂ?
ਫਿਰ ਅੱਧੇ ਘੰਟੇ ਨੂੰ ਫੇਰ ਉਤਰਨਗੇ, 2 ਵਜੇ ਆ ਜਾਣਗੇ ਫਿਰ।
ਠੀਕ ਆ।
2:30 ਤੇ ਟੱਕ ਚ ਜਾ ਵੜਨਗੇ।
ਬੱਚਾ ਵੇਖ ਲਈ, ਬੱਚਾ ਭਾਲਾਂਗੇ ਆਪਾਂ।
ਬੱਚਾ 1 ਵਜੇ ਬਹਾ ਲੈਣਾ ਹੁਣ ਪੂਰੇ।
1 ਵਜੇ ਭਾਲ ਲੈਣਾ
ਹੂੰ।
ਉਹਨਾਂ ਬਲ ਗਿਆ। ਫਿਰਦੇ
ਚਾਹ ਫਿਰਦਾ ਬਈ।
ਆ, ਫਿਰਦਾ ਬੱਚਾ ਉਹ ਪਰਲਾ
ਮੈਂ ਨਿੱਕਾ ਜਿਹਾ।
ਆ ਆਉਂਦਾ।
ਸਾਰੇ ਹੀ ਫਿਰਦੇ ਆ।
ਆ ਆਉਂਦੇ ਤਿੰਨ ਚਾਰ, ਇੱਕ ਆਹ ਆ ਗਿਆ।
ਆਹ ਗਲੀਆਂ 'ਚ ਵੱਜਣ ਵਾਲੀ ਆ ਉਹ ਰਹੀ ਕਾ।
ਇੱਥੇ ਆ ਲੰਘ ਇੱਧਰ ਦੀ ਹੈ ਨਾ, ਪਰ ਬਾਹਲੀ ਨੀਵੀਂ ਉੱਡਦੀ ਕਬੂਤਰੀ ਯਾਰ, ਇੱਥੇ ਫਿਰਦੀ ਹੋਈ ਜਮਾਂ ਆ ਨਿੰਮ ਥੱਲੇ ਆ ਆਉਂਦੀ ਲੈ।
ਆਹ ਇੱਧਰ ਕੰਮ ਹੋ ਗਿਆ।
ਕਾਲੀਆਂ ਝਾਲਰਾਂ ਆ, ਨਿੰਮ ਥੱਲੇ ਲੰਘ ਜਾਂਦੀ ਏ। ਨਿੱਕੀ ਜੀ ਆਈਂ ਤੁਰੀ ਫਿਰਨਾ ਇਹਨੇ ਬਸ। ਉਹ ਲੋਕ ਕਬੂਤਰ ਦੂਜੇ ਉਹ ਚੱਕਰ ਮਾਰੀ ਜਾਂਦੇ ਆ, ਇਹ ਬਸ ਥੱਲੇ ਥੱਲੇ ਉਹ ਲੰਘ ਗਈ ਹੁਣ ਲੈ। ਕਿੱਕਰ ਬੋਲਦੀ। ਬਾਹ ਲੰਘ ਗਈ ਨਾ ਨਿੰਮ ਥੱਲੋਂ ਦੀ, ਆ ਗਈ ਲੈ। ਆਈਂ ਫਿਰਦੇ ਰਹਿਣਾ, ਨਾ ਹੀ ਬਹਿਣਾ ਇਹਨੇ, ਸਾਰੇ ਬਹਾ ਦੇਣੇ ਤਾਂ ਵਾਲੇ ਨੇ। ਆਈਂ ਫਿਰਦੀ ਰਹਿੰਦੀ ਆ ਨਾ ਇਹ। ਸਿਰਫ ਲੁਹਾਉਂਦੀ ਆ ਨਾ। ਲਓ ਜੀ ਮਿੱਤਰੋ, ਬੱਚਾ ਬਹਾਈ ਜਾਂਦੇ ਆ। ਆਹ ਆ ਗਿਆ ਬੱਚਾ। ਆਹ ਸਾਰੇ ਫਿਰਦੇ ਕਬੂਤਰ ਜੇ। ਤੇ 1:30 ਵੱਜ ਗਿਆ ਤੇ ਤਿਤਲੀ ਵੀ ਆ ਕੇ ਬਹਿ ਗਈ ਆ। ਉਹ ਬੰਦਾ ਭੜਕਾਈ ਜਾਂਦਾ ਛਤਰੀ। ਆਹ ਆਉਂਦਾ ਬੱਚਾ ਜਮਾਂ। ਬਹਾ ਲਾ, ਬਹਾ ਲਾ। ਬਸ ਕਬੂਤਰ ਬਹਾਈ ਜਾਂਦੇ ਹੁਣ। ਟਾਈਮ ਵਾਹਵਾ ਗਿਆ, ਸਾਰੇ ਕਬੂਤਰ ਸੁੱਕੇ ਹੀ ਆ। ਅਰੇ ਵਾਹਵਾ ਜ਼ੋਰ ਲੱਗਾ। ਆ ਗਿਆ? ਆ ਗਿਆ ਜੀ। ਉਹ ਚੱਲੇ ਤੇ ਇੱਕ ਆਹ ਚੱਲਿਆ ਝਾਲਰ ਵਾਲੀ। ਉਹ ਦੋ ਤਿੰਨ ਉੱਚੇ ਖੜੇ ਆ, ਇੱਕ ਆਹ ਆ ਗਿਆ। 20 ਮਿੰਟ ਹੋ ਗਏ ਭੜਕਾਈ ਜਾਂਦੇ ਇਹਨੂੰ। ਹੁਣ ਨਾ ਮੁੜਨ ਦਈਂ ਇਹਨੂੰ। ਗਿਆ? ਲਾ ਮਾਰਨ ਲੱਗ ਪਿਆ ਚੱਕਰ ਫੇਰ ਦੂਰੀ ਯਾਰ। ਉਹ ਬੱਚਾ ਵੀ ਮਾਰਨ ਲੱਗ ਪਿਆ ਚੱਕਰ। ਆ ਚੱਲੀ ਲੈ, ਆ ਲੰਘ ਗਈ ਫੇਰ ਨਿੰਮ ਥੱਲੋਂ ਦੀ। ਆ ਚੱਲੀ। ਚੱਕਰ ਨਾ ਖੈਂਦੀ ਜਾਂਦੀ ਏ, ਵਾਹ ਹੀ ਉੱਡੀ ਫਿਰਦੀ ਏ ਇਹ। ਹਾਂ ਬਈ ਬਾਬਾ ਨਾ ਹੁਣ ਉੱਤੋਂ ਦੀ ਫੇਰ ਇਹਨੇ ਆ ਜਾਣਾ। ਉਹ ਬੱਚਾ ਮਾਰਨ ਲੱਗ ਪਿਆ ਚੱਕਰ ਪਰਲੇ ਪਾਸੇ। ਸ਼ਿਕਾਰੀ ਖੜਾ ਤੇ ਪੈਂਟ ਪਾਈ। ਯਾਰ ਬੱਚਾ ਬਹਾਲ ਗਏ ਤੇ ਬਾਕੀ ਕੋਈ ਨਹੀਂ, ਉੱਡ ਲੈਣ ਦੇ। ਮੇਰੇ ਹਿਸਾਬ ਦੇ ਵਿੱਚ ਯਾਰ ਬੱਚੇ ਬਹਾਉਂਦੇ ਬਹਾਉਂਦੇ ਦੂਜੇ ਬਹਿਣੇ, ਬੱਚਾ ਬਹਿਣਾ ਨਹੀਂ ਹਨਾ। ਕਿੱਧਰ ਗਿਆ? ਉਹ ਚੱਲਿਆ। ਲਓ ਜੀ, ਬਾਕੀ ਕਬੂਤਰ ਚੱਕਰ ਮਾਰ ਗਏ, ਉਹ ਹੋ ਗਏ ਸਾਰੇ। ਤੇ ਝਾਲਰ ਵਾਲੀ ਬਹਿ ਗਈ ਆ। 1 ਵੱਜ ਕੇ 35 ਮਿੰਟ। ਲਓ ਜੀ, ਗਈ। ਪਾਣੀ ਨਾ ਪੀ ਜੇ। ਜੋ ਭੜਕਾਈ ਗਏ ਉਦੋਂ ਨਹੀਂ ਬੈਠੀ ਲੈ, ਤੇ ਹੁਣ ਆ ਗਈ ਹੈ ਨਾ।
ਇੱਥੇ ਰੱਖ ਗਏ ਨੇ ਪੱਖੇ ਅੱਗੇ ਹੋਏ। ਹਾਈ ਖਿੱਚੀ ਪੰਜਾ, ਆਓ ਕਰ ਉੱਥੇ ਪੰਜਾ।
ਓਏ ਐ ਨੂੰ ਕਰ ਯਾਰ ਪੱਖਾ।
ਹੈਂ?
ਪੱਖਾ।
ਮੁੜਕੋ ਮੁੜਕੀ।
ਇਹਨਾਂ ਨੂੰ ਥੋੜੀ ਦੇਣੀ ਆ, ਉੱਡ ਕੇ ਆਈਆਂ।
ਲਓ ਜੀ, ਆ ਵੀ ਕਬੂਤਰੀ ਬਹਿ ਗਈ ਤੇ ਬੱਚਾ ਬਹੁਤ ਔਖਾ ਪਾਇਆ ਯਾਰ, ਅੱਗੇ ਨੇ ਬਾਹਲਾ ਔਖਾ ਕੀਤਾ ਇਹਨੇ। ਵੇਖੀ ਚੱਲੀ, ਡਿੱਗਦਾ ਵੀ ਹੋਊਗਾ ਗਾਂਹ ਪਿਛਾਂਹ ਇਹ। ਆਹ ਤਾੜ ਦੇ 2 ਵੱਜ ਗਏ ਜੀ। ਇਹਦੇ ਬੂਥ ਲੱਗੇ ਪਏ, ਬੱਚੇ ਦੇ ਲੱਗਣੇ ਹੀ ਲੱਗਣੇ ਫੇਰ ਵੀ ਹਨਾ। ਅਰੇ ਵਿਖਾ ਬੱਚਾ।
ਵਿੱਚ ਤਾੜ ਕੇ ਵਿਖਾ। ਹੋਰ ਤਾਂ ਫਿਰ
ਯਾਰ ਜਮਾਂ ਹੀ ਆ ਨਾ ਯਾਰ, ਵੱਜਿਆ ਪਿਆ ਬੱਚਾ ਯਾਰ।
ਹਾਂ ਬਸ।
ਬੜਾ ਜ਼ੋਰ ਲਾਉਂਦਾ।
ਆਈ ਹਵਾ ਦਵਾਤੀ ਆ।
ਬਹੁਤ ਔਖਾ ਪਾਇਆ। ਅਜੇ ਤਾਂ ਆਹ ਕਬੂਤਰ ਵੇਲਾ ਗਲਛਣ ਲੱਗ ਪਿਆ। ਲੈ ਭੜਕਾ ਭੜਕਾ ਕੇ ਆਹ ਹਾਲ ਹੋ ਗਿਆ ਕਬੂਤਰ ਦਾ। ਤੇ ਇਹ ਮੈਂ ਹੁਣ ਬੈਠਾ ਕਬੂਤਰ ਵੀ ਆ ਹੁਣ ਬੈਠੀ, ਲੈ ਕਿਵੇਂ ਜ਼ੋਰ ਲੱਗੇ ਬੈਠੀ।
ਉਹਨੂੰ ਤਾਰ ਤੇ।
ਨਹੀਂ, ਬੱਧਾ ਰਹਿਣ ਦੇ ਯਾਰ।
ਨਹੀਂ।
ਉਹ ਦੂਜੇ ਕਬੂਤਰ ਫਿਰਦੇ ਆ। ਉਹ ਚੱਲਿਆ ਇੱਕ ਤਾਂ।
ਲੱਗੇ ਆ।
ਨਹੀਂ ਨਹੀਂ, ਜ਼ੋਰ ਲੱਗਾ ਹੋਊਗਾ ਇਹਨਾਂ ਫੁੱਲ। ਦਾਣੇ ਸੀਗੇ, ਮੈਂ ਉਵੇਂ ਛੱਡਤੇ। ਆ ਆਉਂਦੇ ਪੰਜ, ਇੱਕ ਦੋ ਆਸੇ ਪਾਸੇ ਹੋਣਗੇ। ਲਓ ਜੀ, ਕਾਲੀ ਪੂਛ ਵਾਲਾ ਆ ਗਿਆ, ਦੂਜਾ ਵੀ ਆ ਗਿਆ ਕਾਲੀ ਪੂਛ ਵਾਲਾ। ਇਹਨੇ ਸਿੱਧਾ ਜਾਲ ਤੇ ਆਉਣਾ। ਆ ਗਿਆ। ਆਹ ਵੇਖੋ ਬੈਠਾ। ਹੌਲੀ ਹੌਲੀ ਹੌਲੀ। ਜ਼ੋਰ ਲੱਗਾ ਬਈ ਇਹਦਾ। ਤੈਨੂੰ ਉਹ ਵਿਖਾ ਕੇ ਜਾਲ ਤੇ ਸਿੱਧਾ ਆਉਂਦਾ। ਛਤਰੀ ਤੇ ਨੀ ਬਹਿਣਾ, ਉਹ ਜਾਲ ਤੇ ਬਹਿਣਾ ਉਹ ਉੱਥੇ ਥੱਲੇ ਜਮਾਂ। ਇੱਧਰ ਨੂੰ ਹੋ ਜਾ ਏ, ਜਾਂ ਅੰਦਰ ਵੜ ਜਾ। ਆ ਗਿਆ। ਨਾ ਨਾ, ਖੜ ਜਾ, ਖੜਕਾ ਕਾਹਤੋਂ ਕਰੀ ਜਾਂਦਾ?
ਲੋ ਜੀ।
ਇਹ ਇੱਧਰ ਕਾਹਤੋਂ ਅੜੀ ਜਾਂਦਾ?
ਹੌਲੀ ਹੋਰ ਲੱਗਾ।
ਪਰੇ ਆ। ਆਹ ਆ ਗਿਆ। ਇੱਕ ਆਹ ਆਉਂਦਾ, ਇੱਕ ਉੱਚਾ ਖੜਾ ਜੀ। ਚੱਕ, ਚੱਕ, ਚੱਕ।
ਕਾਲਸਰੇ ਦਾ ਬੱਚਾ।
ਚੱਕ, ਚੱਕ, ਚੱਕ। ਆ ਵੀ ਆ ਗਿਆ ਕਾਂਟੂਸੇ ਵਾਲਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਗਿਆ।
ਛਤਰੀ ਤੇ।
ਚੱਕ ਬਾਈ।
ਛਤਰੀ ਤੇ।
ਬਹਿ ਗਿਆ ਛਤਰੀ ਤੇ। ਉਹ ਵੀ ਬਹਿ ਗਿਆ ਘਾਂ ਟੂਸੇ ਵਾਲਾ। ਇੱਕ ਰਹਿ ਗਿਆ ਟੂਸੇ ਵਾਲਾ ਨਾ।
ਹਾਂ।
ਇੱਕ ਆ ਰਿਹਾ ਕਾਲੀ ਪੂਛ ਵਾਲਾ।
ਕੱਲਾ ਰਹਿ ਗਿਆ।
ਤਾੜ ਦੇ ਦੋਵੇਂ ਯਾਰ।
ਕੱਲਾ ਰਹਿ ਗਿਆ ਬਸ।
ਤੇਰਾ ਰਹਿ ਗਿਆ ਕੱਲਾ?
ਹਾਂ।
ਬਾਕੀ ਸਾਰੇ ਬਹਿ ਗਏ?
ਬਸ।
ਆ ਗਿਆ।
ਰਹਿ ਗਿਆ ਕੱਲਾ। ਬਸ ਲੈ ਗਿਆ। ਇਹ ਛੱਡਣਾ ਬਾਜੀ ਮਚਾਕੀ।
ਇਹ ਛੱਡਣਾ?
ਹੋਰ।
ਕਰਕੇ ਪਾਣੀ ਦਾ ਸੁੱਕੇ ਆ, ਵੇਖ ਲਓ ਮਿੱਤਰੋ ਅਜੇ। ਤੇ ਦੋ ਜਾ ਗਏ ਆ।
ਮੁਲਕਾ ਪੂੰਝ ਲੈ।
ਇਹਨੂੰ ਤਾੜ ਯਾਰ ਇਹਨਾਂ ਨੂੰ।
ਲਾ ਦਿੰਨੇ ਬਸ।
ਇਹਨੂੰ ਇਹ ਛੱਡ ਦਿੰਨੇ ਆ। ਪਾਣੀ ਮੀਂਹ ਦਾ। ਚੱਲ ਬਈ। ਲਓ ਜੀ, ਆ ਵੀ ਬਹਿ ਗਿਆ ਤੇ ਇਹਨੂੰ ਵੀ ਬਹਾਈ ਜਾਂਦੇ ਆਪਾਂ ਟੂਸੇ ਵਾਲੇ ਨੂੰ। ਬਹੁਤ ਉੱਡ ਗਏ ਯਾਰ, ਇੰਨੇ ਵਾਧੂ ਆ। ਢਿੱਡ ਤਾਂ ਭਰਦਾ ਨਹੀਂ ਬੰਦੇ ਦਾ ਨਾ, ਜਿੰਨਾ ਮਰਜ਼ੀ ਉੱਡਿਆ ਕਬੂਤਰ। ਆ ਗਿਆ। ਆ ਗਿਆ। ਬਸ। ਖੜਿਆ ਤਾੜਦਾ ਮੈਂ। ਚੁਗਰ ਲੱਗਾ ਹੋਇਆ ਇਹਦਾ ਵੀ ਬਹੁਤ। ਤੇਰੇ ਵੀ ਲੱਗਾ ਹੋਇਆ ਹੈਂ? ਆਪਣਾ ਤਾਂ ਬੱਚੇ ਲਵਾ ਦਿੰਦਾ ਨਾ, ਹੋਰਾਂ ਤਾਂ ਲਾਉਣਾ ਹੀ ਕੀ ਆ। ਖੜੇ ਦੱਸ ਦੇ ਤੂੰ। ਹਾਂ ਹੀ ਬੈਠਾ, ਉਰਲੇ ਪਾਸੇ ਬੈਠਾ, ਉਰਲੇ ਪਾਸੇ ਮੂੰਹ ਆ। ਜਮਾਂ ਹਟ ਜਾ, ਹਟ ਜਾ, ਮਸਾਂ ਹੀ ਚੜ੍ਹਦਾ, ਪੈਰ ਨਹੀਂ ਖੁੱਲ੍ਹਦੇ ਇਹਦੇ। ਲੈ, ਆ ਵੀ ਲਾਹ ਦੇ ਵਿਚਾਰਾ। ਆ ਬਹੁਤ ਜ਼ੋਰ ਲਾ ਗਿਆ ਕਬੂਤਰ ਯਾਰ। ਤਾੜ ਦੇ ਉਹ ਵੀ, ਜਾਲਾ ਵੀ ਤਾੜ ਦੇ। ਇੱਟ ਨਾਲ ਆ ਇੱਥੇ ਨਾਲੋਂ।
ਮਗਰੋਂ ਮਗਰੋਂ ਲੈ ਕੇ ਆਈ ਜਾਲ ਚੰਗਾ। ਹੌਲੀ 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 ਹੌਲੀ। ਕਬੂਤਰ ਨਹੀਂ ਬੜਾ ਤਾੜਨਾ ਕਈ ਵਾਰ ਉੱਡ ਜਾਂਦਾ।
ਕੈਮਰਾ ਘੁਮਾਈ ਰੱਖੀ ਪਏ ਨੇ, ਖੁੱਡੇ ਨੂੰ ਵੇਖ ਲੈਣਾ।
ਚੱਕ। ਕੁੱਬਾ ਕੁੱਬਾ ਆਉਂਦਾ ਇਹ ਵੀ ਹਨਾ।
ਇੱਥੇ ਤੇ ਬਹਿਣ ਲੱਗਾ ਸੀ।
ਹਾਂ, ਇੱਥੇ ਆਉਣ ਲੱਗਾ ਜਾਲ ਤੇ। ਤਾੜ ਇਹਨੂੰ ਵੀ। ਆ ਵੀ ਕਬੂਤਰ ਆ ਗਿਆ ਜੀ, ਕਾਸਰਾ ਕਬੂਤਰ ਆਪਣਾ। ਝਾੜ ਦੇ ਵਿੱਚ। ਕਰੋ ਚੈੱਕ, ਸ਼ੌਂਕ ਕਰੋ। ਸਾਰੇ ਬਹਿ ਗਏ ਜੀ।
ਹਾਂ, ਕਾਲੀ ਪੂਛ ਵਾਲਾ ਜੂਜਾ ਖੱਟੀਆਂ ਵਾਲਾ।
ਹਾਂ, ਵੀ ਜ਼ੋਰ ਲਾਈ ਬੈਠਾ।
ਆਹ ਸਾਰਿਆਂ ਨੂੰ ਬਹਾ ਕੇ ਬੈਠਾ ਗਾ।
ਹਾਂ, ਲੂਸਿਆਂ ਵਾਲਾ।
ਹਜੇ ਜੇ ਇਹਨੂੰ ਬਦਾਮ ਦੇ ਦੇ ਨਾ ਭਗਾਂਡ ਵਾਲੇ ਨੂੰ, ਇਹਦਾ ਜ਼ੋਰ ਨਹੀਂ ਲੱਗਾ, ਉਹ ਹੀ ਬਹਿ ਗਿਆ।
ਹਜੇ ਹੈਗੇ ਦਾਣਿਆਂ ਤੇ ਵਿਚਾਰੇ, ਹਜੇ ਦਾਣਿਆਂ ਤੇ ਆ। ਕਬੂਤਰ ਬਹੁਤ ਉੱਡੂਗਾ ਘੰਟ ਵਾਲਾ।
ਇਹਦਾ ਕਬੂਤਰਾਂ ਕਰਕੇ ਬਹਿ ਗਿਆ ਜੇ।
ਕਬੂਤਰਾਂ ਕਰਕੇ ਬਹਿ ਗਿਆ, ਭੜਕਾਈ ਗਏ ਨਾ ਬੱਚੇ ਨੂੰ। 12 ਵਜੇ ਤੇ ਲੱਗੇ ਵੇ ਭੜਕਾਉਣ, ਤਾਂ ਬਹਿ ਗਏ। ਤੇ ਕਈ ਵਾਰ ਜੇ ਬੱਚਾ ਨਾ ਛੱਡਿਆ ਹੁੰਦਾ ਫੇਰ ਤਾਂ ਅੜਨਾ ਸੀ ਫੇਰ। ਹਜੇ ਆਓ ਕਬੂਤਰ ਨੇ ਚੱਕਰ ਮਾਰਨਾ ਸੀਗਾ, ਕਾਲੀ ਪੂਛ ਨੇ ਮੁੜਨਾ ਸੀਗਾ। ਚਲ ਆਹ ਤਾਂ ਬੁੱਢਾ ਕਬੂਤਰ ਹੈ ਯਾਰ, ਉਹ ਪਰਲੇ ਨਹੀਂ ਮੁੜਨੇ, ਪਰਲਾ ਤਾਂ ਫਿਰ ਪਿੱਛੇ ਹੀ ਬੈਠਾ ਨਾ, ਭੜਕਾ ਕੇ ਭਾਲਿਆ ਵੀ। ਲਓ ਜੀ, ਪਿਆ ਦਈਏ ਪਾਣੀ ਆਪਾਂ ਥੋੜਾ ਥੋੜਾ ਇਹਨਾਂ ਨੂੰ। ਪਾਣੀ ਨੂੰ ਵੇਖੀ ਹੋਣੀ ਥੋੜੇ ਕਰ ਲਈਏ। ਆਇਓ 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 ਆਇਓ।
ਘੰਡ ਵਾਲੇ ਨੇ ਕਾਹਦਾ ਪੀਣਾ ਦਾ ਮੂੰਹ ਮੁੜਿਆ।
ਉਹ ਨਹੀਂ ਪੀਂਦਾ ਜੀ ਹਨਾ। ਆਊਗਾ ਵੀ।
ਆਉਂਦਾ ਏ।
ਬਸ ਬਸ ਬਸ, ਤੂੰ ਪੀ ਲੈ ਕਾਲੀ ਪੂਛ ਵਾਲਿਆ।
ਵਾਹ।
ਪੀ ਲੈ ਪੀ ਲੈ ਪੀ ਲੈ। ਬਸ ਵਾਧੂ ਗਿਆ ਇਹਨਾਂ ਨਾਲ ਤੁਹਾਨੂੰ ਰੀਫਰੈਸ਼ ਹੋ ਜਾਊਗਾ।
ਖੁੱਡੇ ਜਾਣ ਜੋਗੇ।
ਆ ਖੁੱਡੇ ਜਾਣ ਜੋਗੇ ਹੋ ਜਾਓ।
ਸ਼ਾਮ ਨੂੰ ਪਾ ਦੇਣੇ ਤੈਨੂੰ ਬਦਾਮ।
ਹਾਂ, ਬਦਾਮ ਹੀ ਲੈ ਕੇ ਆਂਦੇ ਅੱਜ, 2-3 ਦਿਨ ਹੋ ਗਏ ਬੰਦ ਹੀ ਪਏ ਸੀਗੇ ਬਦਾਮ ਵੀ ਇਹਨਾਂ ਦੇ, ਮੁੱਕੇ ਪਏ ਸੀਗੇ। ਛੋਲੇ ਲੈ ਕੇ ਆਂਦੇ, ਲੈ ਕੇ ਆਈ ਬਦਾਮ ਕੱਢ ਕੇ ਬਾਹਰ।
ਆਹ ਵੇਖ ਆਉਂਦੀਆਂ। ਕੱਲੀ ਕੱਲੀ ਪੀ ਲਓ। ਬਸ, ਬਸ, ਬਸ। ਆਇਆ ਬੱਚਾ।
ਆਵੇ ਬਦਾਮ।
ਚੱਲ ਬਸ ਬੱਚੇ ਨੂੰ ਵੀ।
ਚਲੋ, ਭਿਉਂ ਦੇ।
ਫੜ ਕੇ ਪਿਆ ਦੇ, ਦੂਜੀਆਂ ਪੀ ਜਾਣਗੀਆਂ ਪਾਣੀ।
ਭਿਉਂ ਦੇ।
ਭਿਉਂ ਕੇ ਸੁੱਟ ਤੇ ਸਾਰੇ ਹੀ। ਛੋਲੇ ਵੀ ਆ। ਦਾਣੇ ਦੇ ਵਿਚਾਰੇ ਸਾਰੇ ਅਜੇ। ਬਸ। ਆਇਓ, ਆਇਓ, ਆਇਓ। ਤੂੰ ਤਾਂ ਪੀ ਲਿਆ ਸੀਗਾ। ਆਹ ਲੈ ਝਾਲਰਾਂ ਵਾਲੀ। ਪੀ ਲਾ। ਆਹ ਪੀਂਦੀ ਨਹੀਂ ਓਏ।
ਕਿਹੜੀ? ਪੀਂਦੀ ਕਿਉਂ ਨਹੀਂ? ਲਾ ਮੂੰਹ।
ਨਹੀਂ ਪੀਂਦੀ। ਲੈ।
ਛੱਡ ਦੇ ਫਿਰ। ਅੱਗੇ ਭੱਜ ਕੇ ਆਉਂਦੀ ਹੁੰਦੀ ਏ। ਖੜਕਾ ਦੇ ਪਾਣੀ ਮਾੜਾ ਜਿਹਾ।
ਉਹਨਾਂ ਨੇ ਆਇਆ ਨਾ। ਹੈਂ? ਆ ਰਹਿ ਗਈ ਇੱਕ। ਆਉਂਦੀ ਨਹੀਂ, ਵੇਖ ਲੈਣਾ ਇਹ। ਪੀ ਲਾ, ਪੀ ਲਾ, ਪੀ ਲਾ, ਪੀ ਲਾ, ਪੀ ਲਾ। ਪੁੱਛ ਕੇ ਪੀਂਦੀ ਆ ਵੀ ਪਾਣੀ ਥੋੜ੍ਹਾ ਥੋੜ੍ਹਾ। ਚਲੋ ਵਾਧੂ ਫਿਰ। ਉਹਨੂੰ ਵੀ ਸਿਰਿੰਜ ਨਾਲ ਦੇ ਦਈਏ। ਬੱਚਾ ਤਾਂ ਹੁਣ ਉੱਡਿਆ। ਵੇਖ ਆਉਂਦਾ।
ਓਏ ਆ ਗਈ ਏ। ਐ ਪੀਂਦੀ ਏ।
ਚੱਕ ਫਿਰ ਐਂ ਪਿਆ ਤਾ ਆਪਾਂ। ਬਸ, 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 ਹੁਣ ਨਹੀਂ ਪੀਣਾ। ਬਾਹਰ ਨਾ ਨਿਕਲਿਆ ਜੀ ਯਾਰ।
ਬੱਚਾ ਦਾ ਹੋਰ ਪਿਆ ਉਹਦਾ।
ਬਦਾਮ ਕਿੱਥੇ ਆ? ਲੈ ਆਂਦੇ ਜੀ ਬਦਾਮ ਤੇ ਛੋਲੇ।
ਕਿਲੋ ਛੋਲੇ ਆ। ਐਂ ਹੀ ਰੱਖ ਯਾਰ, ਮੈਂ ਕੱਢ ਕੱਢ ਵਿਖਾ ਦੇ, ਇੱਥੇ ਸੇਲ ਲਾ।
ਬੱਚਿਆਂ ਵਾਸਤੇ।
ਵਾਧੂ ਦੋ ਗੁਥਲੀਆਂ। ਲਓ, ਰਾਸ਼ਨ ਆ ਗਿਆ ਕਬੂਤਰਾਂ ਦਾ।
ਕਬੂਤਰਾਂ ਵਾਸਤੇ।
ਵੇਖ ਕੇ ਖੁਸ਼ ਹੋ ਜਾਣਾ।
ਆ ਵੇ ਹੋਏ ਖੁਸ਼। ਬੱਚਾ ਕਹਿੰਦਾ ਮੈਨੂੰ ਖਵਾਓ ਜੀ। ਕਹਿੰਦਾ ਮੈਂ ਉੱਡ ਕੇ ਵਿਖਾਊਂਗਾ ਤੁਹਾਨੂੰ। ਸਾਰੇ ਵਿੱਚ ਹੀ।
ਹੁਣ ਤਾਂ ਕਹਾਂ ਘੱਟ ਕਰਾਂਗੇ।
ਹਾਂ, ਹਾਂ, ਹਾਂ।
ਇੱਕ ਅੱਧਾ ਛਕ ਹੀ ਲਈਦਾ।
ਬੱਚਿਆਂ ਵਾਸਤੇ ਹੋਰ ਲਿਆਵਾਂਗੇ ਛੋਲੇ ਹਨਾ, ਇਹ ਬੱਚੇ ਹੁਣ ਨਿਕਲਣਗੇ।
ਇਹ ਤਾਂ ਇੱਕ ਦਿਨ ਚ ਹੀ ਖਾ ਜਾਣਗੇ ਸਾਰੇ ਬੱਚੇ ਨਿਕਲੇ।
ਹਾਂ, ਬਾਅਦ ਤੋਂ ਫੇਰ ਸ਼ੁਰੂ ਇਹਨਾਂ ਦੇ ਸਾਰੇ ਬਦਾਮ।
ਅੱਜ ਦਾ ਦਿਨ ਹੀ ਕੱਢਣਗੇ ਛੋਲੇ ਦਾ, ਜੇ ਸਾਰਿਆਂ ਨੂੰ ਪਾਏ ਤਾਂ ਵੰਡ ਕੇ।
ਹਾਂ, ਪੰਜ ਪੰਜ, ਪੰਜਾਂ ਛੇਆਂ ਕਬੂਤਰਾਂ ਬਦਾਮ ਸ਼ੁਰੂ ਕਰ ਦਿੰਦੇ ਆ। ਤਿੰਨ ਉੱਧਰ ਬੈਠੇ ਆ, ਤਿੰਨ ਇੱਧਰੋਂ ਕਰ ਲਾਂਗੇ, ਛੇਆਂ ਨੂੰ ਕਰਾਂਗੇ ਨਾ।
ਕਰ ਲਾਂਗੇ ਤਿੰਨ।
ਹਨਾ?
ਤਿੰਨ ਤਿੰਨ।
ਕੀ ਕਰਨੇ ਆ?
ਸਿਲੈਕਟ।
ਸਿਲੈਕਟ ਕਰਾਂਗੇ ਤਿੰਨ ਤਿੰਨ। ਤੇ ਭਿਉਂਦੇ ਅੱਜ ਤਾਂ, ਰੱਖ ਦੇ ਸਾਨੂੰ ਅੰਦਰ ਹੀ।
ਉਹ ਤੇ ਰੱਖ ਗੋਠੀ।
ਤੇ ਪਾਣੀ ਪੂਣੀ ਧੋ ਕੇ ਪਾਈਏ ਹੁਣ ਆਪਾਂ ਸਾਰੇ ਕੁੰਡਿਆਂ 'ਚ। ਪਾਣੀ ਲਿਆਂਦਾ, ਇੱਕ ਉਹ ਬਾਲਟੀ ਪਈ, ਇੱਕ ਇੱਧਰ ਪਈ ਆ ਬਾਈ। ਧੋ ਕੇ ਤੇ ਪਾਈਏ। ਲਓ ਜੀ ਮਿੱਤਰੋ, ਅਸੀਂ ਜਾ ਵੜੇ ਥੋੜਾ ਟੂਰ ਤੇ, ਤੇ ਕਬੂਤਰ ਅਸੀਂ ਤਾੜ ਆਂਦੇ ਸੀਗੇ, ਦਾਣਾ ਪਾਣੀ ਪਾ ਤਾ ਸੀ, ਬਦਾਮ ਕੱਲ੍ਹ ਨੂੰ ਦੇਵਾਂਗੇ ਉਹਨਾਂ ਨੂੰ। ਤੇ ਕੋਚ ਸਾਹਿਬ ਮੋਟਰਸਾਈਕਲ ਚਲਾਈ ਜਾਂਦੇ, ਟੂਰ ਕੱਢ ਕੇ ਆਏ ਆ ਜੀ। ਵਾਹ, ਕਿੰਨਾ ਟਾਈਮ ਹੋ ਗਿਆ ਇਹਨੂੰ? ਕਿੰਨਾ ਟਾਈਮ ਹੋ ਗਿਆ ਗਏ ਨੂੰ?
ਆਪਾਂ 6 ਵਜੇ ਦੇ।
6 ਵਜੇ ਦੇ ਗਏ ਹੋਏ ਆ ਜੀ। ਲਓ ਜੀ ਮਿੱਤਰੋ, ਆ ਗਏ ਘਰੇ ਤੇ ਦਾਣੇ ਚੱਕਦੇ ਕਬੂਤਰਾਂ ਨੂੰ, ਬਸ ਖਾ ਹੀ ਗਏ ਆ, ਚੱਕਣ ਦੀ ਲੋੜ ਹੀ ਨਹੀਂ। ਓਕੇ ਹੋ ਗਿਆ ਜੀ। ਕਬੂਤਰਾਂ ਵਾਲੇ ਪਾਸੇ ਵੇਖ ਲਈਏ। ਤੇ ਨਾਲੇ ਮੈਂ ਕੋਚ ਸਾਹਿਬ ਨੂੰ ਛੱਡ ਕੇ ਆਉਣਾ ਜੀ, ਨਾਲੇ ਹਾਰਨ ਮਾਰੀ ਜਾਂਦਾ। ਇੱਧਰ ਪਏ ਅਜੇ ਦਾਣੇ। ਆਹ ਦੇਖੋ ਆਂਡੇ ਤੇ ਬੈਠੀ। ਬਸ ਠੀਕ ਆ ਜੀ। ਤੇ ਦਾਣੇ ਚੱਕ ਤੇ ਬਦਾਮ ਬਦੂਮ ਭਿਉਂਦੇ ਆ ਤੇ ਕੋਚ ਸਾਹਿਬ ਨੂੰ ਛੱਡ ਆਈਏ ਘਰੇ ਤੇ ਫੇਰ ਕਰ ਦਈਏ ਆਪਾਂ ਵਲੌਗ the and.